ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਫੋਨ ਨੰਬਰ ਲਿਖ ਦਿਓ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਫੋਨ ਨੰਬਰ ਲਿਖ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਫੋਨ ਨੰਬਰ ਲਿਖ ਕੇ ਲੈ ਲਓ। ਜੇ ਫੋਨ ਨੰਬਰ ਹੈਗਾ ਤਾਂ ਲੈ ਲਓ, ਮੈਨੂੰ ਦੇ ਦਿਓ। ਕੋਈ ਨਹੀਂ, ਕੋਈ ਨਹੀਂ, ਮੈਨੂੰ ਫੜਾ ਦਿਓ, ਮੈਨੂੰ ਫੜਾ। ਫੋਨ ਨੰਬਰ, ਫੋਨ ਨੰਬਰ ਨਹੀਂ ਹੈਗਾ। ਇੱਕ ਮਿੰਟ, ਇੱਕ ਮਿੰਟ ਮੈਡਮ, ਮੈਡਮ, ਇੱਕ ਮਿੰਟ, ਇੱਕ ਫੋਨ ਨੰਬਰ ਲਿਖੋ ਨਾ ਭੈਣੇ। ਇਹ ਚ ਤਾਂ ਹੈਗਾ ਆ, ਪਹਿਲੇ ਚ ਨਹੀਂ ਹੈਗਾ ਨਾ। ਫੋਨ ਨੰਬਰ ਲਿਖ ਦਿਓ ਤੇ ਉਹ ਤੋਂ ਬਾਅਦ ਮੈਨੂੰ ਦੇ ਦਿਓ, ਤੁਹਾਨੂੰ ਕੱਲ ਨੂੰ ਫੋਨ ਆਊਗਾ। ਫੋਨ ਨੰਬਰ ਤਾਂ ਲਿਖਣਾ ਭੈਣੇ, ਲਿਖਣਾ ਆਰਾਮ ਨਾਲ, ਆਰਾਮ ਨਾਲ। ਕੋਈ ਨਹੀਂ, ਕੋਈ ਨਹੀਂ।
ਸਰ, ਮੇਰੀ ਡਿਊਟੀ ਹੈ, ਮੈਨੂੰ ਜੁਆਇਨ ਨਹੀਂ ਕਰਾ ਰਿਹਾ majithia ਰੋਡ।
ਫੋਨ ਨੰਬਰ ਤਾਂ ਦਿਓ ਨਾ ਭੈਣ ਜੀ, ਤੁਸੀਂ ਫੋਨ ਨੰਬਰ ਤਾਂ ਦਿਓ ਨਾ। ਨਹੀਂ ਲਿਖਿਆ ਨਾ, ਦਿਖਾਓ ਕਿੱਥੇ ਲਿਖਿਆ। ਤੁਸੀਂ ਆਪਣਾ ਫੋਨ ਲਿਖ ਦਿਓ। ਹੁਣ ਏਦਾਂ ਮੈਨੂੰ ਕਿਵੇਂ ਪਤਾ ਲੱਗੂਗਾ ਕੌਣ ਹੈ? ਮੈਨੂੰ ਫੋਨ ਤਾਂ ਲਿਖ ਦਿਓ ਨਾ, ਐ ਤੇ ਲਿਖ ਦਿਓ, ਦੁਬਾਰੇ ਲਿਖ ਦਿਓ।
ਫੋਨ ਨੰਬਰ ਲਿਖ ਦਿਓ, ਮੈਂ ਕਹੀ ਜਾਂਦਾ ਫੋਨ ਨੰਬਰ ਲਿਖ ਦਿਓ। 15 ਮਿੰਟ ਹੋ ਗਏ ਮੈਨੂੰ ਇਹ ਕਹਿੰਦੇ ਨੂੰ ਕਿ ਫੋਨ ਨੰਬਰ ਲਿਖ ਦਿਓ। ਦਿਓ ਨਾ, ਕਿੱਥੇ ਲਿਖ ਦਿਓ, ਦੁਬਾਰਾ ਲਿਖ ਦਿਓ। ਮੈਂ ਕਹਿਣਾ ਉਸੇ ਪਰਚੀ ਤੇ। ਐ ਨਹੀਂ ਹੋ ਸਕਦਾ ਜੀ, ਮੈਨੂੰ ਕਹੀ ਜਾਂਦੇ ਹੋ 35 45 25 35, ਤੁਸੀਂ ਲਿਖ ਕੇ ਦੇ ਦਿਓ ਮੈਨੂੰ। ਆ ਲਓ, ਐਸੇ ਤੇ ਲਿਖੋ। ਬੋਲੇ ਸੋ ਨਿਹਾਲ। ਕੀ ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ? ਐਤਕੀ ਤਾਂ ਕੰਮ ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲੋ। ਫਿਰ ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਮਜੀਠੀਏ ਤੇ sukhbir ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ bhagwant ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ।
ਮੇਰਾ ਭਾਈ ਜਿਹਦਾ ਨਾਮ bikramjit ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ maan bhagwant ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
maan ਸਾਹਿਬ, punjab ਦੇ ਲੋਕਪ੍ਰਿਯ ਮੁੱਖ ਮੰਤਰੀ ਇਸ ਵੇਲੇ ਸਾਡੇ ਦਰਮਿਆਨ ਨੇ ਮਜੀਠੇ ਦੀ ਧਰਤੀ ਦੇ ਉੱਤੇ। ਮਜੀਠਾ maan ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ, ਦੇਸ਼ ਭਗਤਾਂ ਦਾ ਪਿੰਡ ਸੀਗਾ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਬਦਨਾਮ ਕਰਤਾ। ਅਸੀਂ ਐਤਕਾ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਮ੍ਰਿਤਸਰ ਦੀ lok sabha ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਔਰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ। maan ਸਾਹਿਬ, ਇੱਥੇ ਸਾਡੇ ਹਲਕਾ ਇੰਚਾਰਜ ਜੱਗਾ ਜੀ ਆ, ਜਗਵਿੰਦਰਪਾਲ ਜੱਗਾ ਜੀ। ਸਾਰੇ ਬੜੀ ਟੀਮ ਵਰਕ ਲੱਗੀ ਆ, ਤਲਬੀਰ ਗਿੱਲ ਜੀ ਲੱਗੇ ਆ, ਸਾਡੇ ਬਲਾਕ ਪ੍ਰਧਾਨ ਲੱਗੇ ਮਜੀਠੇ 'ਚ, ਜੱਗਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਸਾਡੀ ਟੀਮ ਮਜੀਠੇ ਦੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ ਮਜੀਠਾ ਜਿੱਤ ਕੇ ਦਊਗੀ, ਇਹ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ maan ਸਾਹਿਬ, ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਆ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਸਮਾਂ ਬੀਤ ਗਿਆ, ਹੁਣ ਆ ਗਏ ਅਸਲੀ ਬੰਦੇ। ਹੁਣ ਕੋਈ ਧੱਕੇਸ਼ਾਹੀ ਮਜੀਠੇ ਦੇ ਵਿੱਚ ਨਹੀਂ ਹੋਣ ਦਿਆਂਗੇ। ਮਜੀਠੇ ਦਾ ਵਿਕਾਸ ਕਰਨਾ maan ਸਾਹਿਬ, ਤੁਹਾਡੇ ਕੋਲ ਪੈਸੇ ਲੈ ਕੇ ਮਜੀਠਾ ਬਦਲਣਾ, ਇਹਨਾਂ ਲੋਕਾਂ ਨੇ ਇੱਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ। ਸੋ ਮਜੀਠੇ ਵਾਲਿਓ ਤਗੜੇ ਹੋ ਜਾਓ, ਐਤਕਾਂ ਆਪਾਂ ਬਾਜੀ ਲਾ ਦੇਣੀ ਆ। maan ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਜੱਗਾ ਜੀ ਦਾ, ਤਲਵੀਰ ਦਾ, ਸਾਡੇ ਸਾਰੇ ਹਲਕਾ ਇੰਚਾਰਜ, ਸਾਡੇ ਬਲਾਕ ਇੰਚਾਰਜ ਜਿਹੜੇ ਆ, ਸਾਡੇ ਪਾਰਟੀਆਂ ਦੇ ਵਲੰਟੀਅਰ, ਸਭ ਦਾ ਬਹੁਤ ਬਹੁਤ ਧੰਨਵਾਦ। ਅੱਗੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਨਕਲਾਬ, ਬੋਲੇ ਸੋ ਨਿਹਾਲ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੁਣ ਕਹਿ ਕੇ ਫਰਜ਼ ਨਿਭਾਉਣਾ ਏ, ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ।